ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗਣਤੰਤਰ ਦਿਵਸ ਦੇ ਮੌਕੇ ਖੰਨਾ ਦੇ ਐਸਡੀਐਮ ਡਾਕਟਰ ਬਲਵਿੰਦਰ ਸਿੰਘ ਢਿੱਲੋਂ ਨੇ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤਾਂ ਦੇ ਇਲਾਵਾ ਰੰਗਾਰੰਗ ਗੀਤ ਪੇਸ਼ ਕੀਤੇ। ਇਸ ਤੋਂ ਇਲਾਵਾ ਖੰਨਾ ਸ਼ਹਿਰ ਦੀ ਸਭ ਤੋਂ ਵੱਡੀ ਸੰਸਥਾ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਵੱਲੋਂ ਆਈਡੀ ਬੈਂਕ ਹਾਲ ਵਿੱਚ ਖੰਨਾ ਸ਼ਹਿਰ ਦੇ ਉੱਘੇ ਸਮਾਜ ਸੇਵੀ ਅਤੇ ਜਸਵੰਤ ਜੁਐਲਰ ਦੇ ਮਾਲਕ ਸੁਰਿੰਦਰ ਕੁਮਾਰ ਵਰਮਾ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ। ਖੰਨਾ ਤੋਂ ਰਾਜਕੁਮਾਰ ਮਾਨੋ ਦੀ ਰਿਪੋਰਟ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ 26 ਜਨਵਰੀ ਦੇ ਉੱਪਰ ਪੰਜਾਬ ਖੱਤਰੀ ਚੇਤਨਾ ਮੰਚ ਵੱਲੋਂ ਕਰਾਏ ਗਏ ਸਮਾਗਮ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਖੱਤਰੀ ਚੇਤਨਾ ਮੰਚ ਬਹੁਤ ਹੀ ਸਮਾਜ ਦੀ ਸੇਵਾ ਵਾਸਤੇ ਲੱਗਿਆ ਹੋਇਆ ਹੈ। ਲੋਕਾਂ ਦੀ ਸੇਵਾ ਵਾਸਤੇ ਇਹਨਾਂ ਦਾ ਅੰਨਦਾਨ, ਜੋ ਸਮਾਜ ਦੇ ਵਿੱਚ ਜ਼ਰੂਰਤ ਦੀ ਚੀਜ਼ਾਂ ਹੈਗੀਆਂ, ਉਹ ਸਭ ਦਾਨ ਕਰਨ ਦੇ ਵਿੱਚ ਬਹੁਤ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ। ਉਹ ਅੱਗੇ ਵਾਸਤੇ ਇਹਨਾਂ ਨੂੰ ਬਹੁਤ ਉਮੀਦ ਕਰਦਾ ਵੀ ਬਹੁਤ ਅੱਗੇ ਨੂੰ ਤਰੱਕੀ ਕਰਨ, ਹੋਰ ਅੱਗੇ ਨੂੰ ਜ਼ਿਆਦਾ ਸੇਵਾ ਕਰਨ। ਜੈ ਹਿੰਦ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ 26 ਜਨਵਰੀ ਦੇ?
ਸਰ, ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੀ ਸਾਰੀ ਟੀਮ ਕੰਨੀਓਂ ਮੈਂ ਆਪਣੇ ਜਿੰਨੇ ਵੀ ਖੱਤਰੀ ਭਰਾ ਨੇ ਔਰ ਸਾਰੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ, ਗੁੱਡ ਵਿਸ਼ਿਜ਼ ਦੇਣਾ 75ਵੇਂ ਗਣਤੰਤਰ ਦਿਵਸ ਤੇ। ਔਰ ਮੈਂ ਅੱਜ ਸਾਡੇ ਜਿਹੜੇ ਸੁਰਿੰਦਰ ਕੁਮਾਰ ਵਰਮਾ ਜੀ ਨੇ, ਇਹਨਾਂ ਨੂੰ ਚੀਫ ਗੈਸਟ ਬਣ ਕੇ ਉਰੇ ਆਏ ਨੇ, ਮੈਂ ਇਹਨਾਂ ਨੂੰ ਵੀ thank you ਕਰਦਾ ਔਰ welcome ਕਰਦਾ ਸਾਰੇ ਕੰਨੀਓਂ। ਔਰ ਸਾਡੀ ਕੋਸ਼ਿਸ਼, ਜਿਵੇਂ ਇਹਨਾਂ ਨੇ ਕਿਹਾ ਹੈ ਵੀ ਪੰਜਾਬ ਖੱਤਰੀ ਚੇਤਨਾ ਮੰਚ ਵੈਲਫੇਅਰ ਕੰਮ ਕਰ ਰਹੀ ਹੈ, ਅਸੀਂ ਇਹਨੂੰ ਅੱਗੇ ਨੂੰ ਹੋਰ ਵੀ ਵਧੀਆ ਕੰਮ ਕਰਕੇ ਦੇਵਾਂਗੇ। ਔਰ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਆਪਣਾ ਇੱਕ ਨਾਮ ਜਿਹੜਾ ਹੈ ਪੰਜਾਬ 'ਚ ਕਰੀਏ। ਪੰਜਾਬ ਖੱਤਰੀ ਚੇਤਨਾ ਮੰਚ ਦਾ ਵੈਸੇ ਹੀ ਪਹਿਲਾਂ ਵੀ ਬਹੁਤ ਸਾਰੇ ਕੰਮ ਚੱਲ ਰਹੇ ਨੇ, ਜਿਹਦੇ 'ਚ ਰਾਸ਼ਨ ਵਿਤਰਨ ਹੈ, ਟਰਾਈਸਾਈਕਲ ਦਿੱਤੇ ਜਾਂਦੇ ਨੇ ਤੇ ਆਹ ਭਵਨ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਸਮਾਜ ਜਿਹੜੇ ਲੋਕੀ ਨੇ ਸਭ ਨੂੰ ਬਹੁਤ ਵਾਜਬ ਰੇਟਾਂ ਤੇ ਇੱਥੇ ਅਸੀਂ ਇਹਨਾਂ ਨੂੰ ਲੋਕਾਂ ਨੂੰ ਮੁਹੱਈਆ ਕਰਾਉਂਦੇ ਹਾਂ। ਔਰ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਪਬਲਿਕ ਵੈਲਫੇਅਰ ਦੇ ਵਿੱਚ ਅੱਗੇ ਹੋ ਕੇ ਕੰਮ ਕਰੀਏ, ਲੋਕਾਂ ਦੀ ਭਲਾਈ ਕਰੀਏ। ਜਿਹੜਾ ਸਾਡਾ ਸਮਾਜ ਪਿੱਛੇ ਅਨਪ੍ਰਿਵਿਲੇਜਡ ਰਹਿ ਗਿਆ, ਨੀਡੀ ਪਰਸਨਸ ਹੈ, ਉਹਨਾਂ ਦੀ ਮਦਦ ਕਰਕੇ ਆਪਣੇ ਸਮਾਜ ਨੂੰ ਅਸੀਂ ਉੱਪਰ ਚੱਕੀਏ ਤਾਂ ਕਿ ਸਾਡਾ ਦੇਸ਼ ਅੱਗੇ ਹੋਰ ਤਰੱਕੀ ਕਰੇ। ਅੱਜ ਜਿਹੜੇ ਝੰਡੇ ਨੂੰ ਅਸੀਂ ਸਲਾਮੀ ਦੇ ਰਹੇ ਹਾਂ, ਇਹ ਸਾਡੀ ਆਨ ਬਾਨ ਸ਼ਾਨ ਹੈ। ਲੋਕਾਂ ਨੂੰ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਸਾਰਿਆਂ ਨੂੰ, ਜਿਨ੍ਹਾਂ ਨੇ ਸਾਨੂੰ ਕੁਰਬਾਨੀਆਂ ਦੇ ਕੇ ਸੁਤੰਤਰਤਾ ਦਿਲਾਈ ਹੈ। ਅਸੀਂ ਜਿਹੜੀ ਫਾਈਟਰ ਤਾਂ ਨਹੀਂ, ਫਰੀਡਮ ਫਾਈਟਰ ਤਾਂ ਨਹੀਂ ਬਣ ਸਕੇ, ਲੇਕਿਨ ਸਾਡੀ ਕੋਸ਼ਿਸ਼ ਹੈ ਵੀ ਜੋ ਆਜ਼ਾਦੀ ਸਾਨੂੰ ਮਿਲੀ ਹੈ, ਅਸੀਂ ਉਹਨੂੰ ਕਾਇਮ ਰੱਖੀਏ। ਆਪਣੀ ਅਸੀਂ ਜਾਨ ਨਿਛਾਵਰ ਕਰਨ ਵਾਸਤੇ ਵੀ ਇਹਦੇ ਵਾਸਤੇ ਤਿਆਰ।
ਵੱਲੋਂ ਸਾਰੇ ਸ਼ਹਿਰ ਨੂੰ ਵਧਾਈਆਂ ਦਿੰਦਾ ਹਾਂ ਗਣਤੰਤਰ ਦਿਵਸ ਦੀਆਂ। 1950 ਚ ਕੰਸਟੀਟਿਊਸ਼ਨ ਬਣਿਆ ਸੀ ਆਪਣਾ। ਵਿਦਆਊਟ ਕੰਸਟੀਟਿਊਸ਼ਨ ਨਾ ਕੋਈ ਸੰਸਥਾ, ਨਾ ਕੋਈ ਦੇਸ਼ ਜਿਹੜਾ ਚੱਲ ਸਕਦਾ ਏ, ਤੇ ਇਸ ਕਰਕੇ ਕੰਸਟੀਟਿਊਸ਼ਨ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਕਰਕੇ ਇਸ ਨੂੰ ਆਪਾਂ 26 ਜਨਵਰੀ ਨੂੰ ਮਨਾਉਂਦੇ ਹਾਂ। ਤੇ ਇਹ ਜਿਹੜਾ ਸਾਲ, ਜਿਵੇਂ ਪੁਰੀ ਸਾਹਿਬ ਨੇ ਕਿਹਾ ਏ ਵੀ ਭਗਵਾਨ ਰਾਮ ਆਏ ਨੇ ਤਾਂ ਰਾਮ ਰਾਜ੍ਯ ਹੈਗਾ ਏ, ਤੇ ਇਸ ਜਿਹੜਾ ਸਾਲ ਹੈ, ਇਹ 26 ਜਨਵਰੀ ਸਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦਾ।
ਅੱਜ ਸਾਡੇ ਪੰਜਾਬ ਖੱਤਰੀ ਚੇਤਨਾ ਮੰਚ ਦੇ ਵਿੱਚ ਗਣਤੰਤਰਤਾ ਦਿਵਸ ਦੇ ਉੱਪਰ ਸਾਡੇ ਸੁਰਿੰਦਰ ਵਰਮਾ ਜੀ ਨੇ ਆ ਕੇ ਝੰਡੇ ਨੂੰ ਲਹਿਰਾਇਆ ਔਰ ਅੱਜ ਸਾਡਾ ਜਿਹੜਾ ਗਣਤੰਤਰਤਾ ਦਿਵਸ ਹੈ ਜੀ, ਅਸੀਂ 1947 ਦੇ ਵਿੱਚ ਆਜ਼ਾਦ ਹੋਏ ਸੀਗੇ। ਉਸ ਆਜ਼ਾਦੀ ਨੂੰ ਪੂਰਨ ਕਰਨ ਵਾਸਤੇ ਸਾਡਾ ਸੰਵਿਧਾਨ ਜਦੋਂ ਲਿਖਿਆ ਗਿਆ 26 ਜਨਵਰੀ 1950 ਦੇ ਵਿੱਚ, ਫਿਰ ਅਸੀਂ ਸੰਪੂਰਨ ਆਜ਼ਾਦ ਕਹਿਲਾਏ। ਹੁਣ ਤਾਂ ਅਸੀਂ ਐਡੇ ਵੱਡੇ ਆਜ਼ਾਦ ਹੋ ਗਏ ਕਿਉਂਕਿ ਇਸ 26 ਜਨਵਰੀ ਤੋਂ ਪਹਿਲਾਂ ਸਾਡੇ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੀ ਸਥਾਪਨਾ ਹੋ ਚੁੱਕੀ ਹੈ ਔਰ ਰਾਮ ਰਾਜ੍ਯ ਬਣ ਚੁੱਕਿਆ ਹੈ। ਹੁਣ ਤਾਂ ਮਤਲਬ ਉਸ ਤੋਂ ਉੱਪਰ ਵੀ ਸਾਰਾ ਕੁਝ ਹੋ ਚੁੱਕਿਆ ਹੈ। ਤਾਂ ਵਾਸਤੇ ਅਸੀਂ ਕਹਾਂਗੇ ਸਾਲ ਸਾਡੇ ਲਈ ਬਹੁਤ ਵਧੀਆ ਸਾਲ ਆਇਆ ਹੈ। ਇਸ 26 ਜਨਵਰੀ ਨੂੰ ਤਾਂ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ।